ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕੱਲ ਲੁਧਿਆਣਾ ਦੇ ਵਿੱਚ ਪਹੁੰਚ ਰਹੇ ਨੇ, ਤਾਂ ਸਨਅਤਕਾਰਾਂ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ। ਮੇਰੇ ਨਾਲ ਰਾਜ ਸਭਾ ਐਮਪੀ ਸੰਜੀਵ ਅਰੋੜਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਹਲਕਾ ਵੈਸਟ ਤੋਂ ਤੁਸੀਂ ਉਮੀਦਵਾਰ ਵੀ ਹੋ, ਕੱਲ ਮੀਟਿੰਗ ਹੋਣ ਜਾ ਰਹੀ ਆ, ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਆ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਨੇ, ਕਿਸ ਤਰ੍ਹਾਂ ਦੀ ਮੀਟਿੰਗ ਹੋਵੇਗੀ, ਕੀ ਕੀ ਏਜੰਡੇ ਹੋਣਗੇ ਮੀਟਿੰਗ 'ਚ?
ਇਹ ਜਿਹੜੀ ਕੱਲ ਦੀ ਮੀਟਿੰਗ ਹੈ ਜੀ, ਇਹ ਇੰਡਸਟਰੀ ਨਾਲ ਹੈ। ਜਿਹੜੇ ਉਹਨਾਂ ਦੇ ਇਸ਼ੂ ਸੀ, ਕੁਝ ਰਿਜ਼ੋਲਵ ਕਰ ਚੁੱਕੇ ਹਾਂ ਅਸੀਂ। ਜੇ ਉਹਨਾਂ ਦੇ ਕੋਈ ਹੋਰ ਪ੍ਰੋਬਲਮਸ ਆ, ਉਹ ਵੀ ਸੁਣਾਂਗੇ ਔਰ ਉਹਨਾਂ ਕੋਲ ਆਈਡੀਆਜ਼ ਲਵਾਂਗੇ ਕਿ ਕਿਸ ਤਰ੍ਹਾਂ ਅਸੀਂ ਨਵੀਂ ਇਨਵੈਸਟਮੈਂਟ ਵੀ ਲਿਆਈਏ ਔਰ ਐਗਜ਼ਿਸਟਿੰਗ ਇੰਡਸਟਰੀ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਕੱਲ ਹੋਣਗੀਆਂ ਡਿਸਕਸ਼ਨ ਦਾ ਟੌਪਿਕ।
ਸਰ, ਕਿੰਨੇ ਕੁ ਵਜੇ ਮੀਟਿੰਗ ਹੋਵੇਗੀ? ਇਹ ਸਨਅਤਕਾਰ ਪੂਰੇ ਪੰਜਾਬ ਚੋਂ ਆ ਰਹੇ ਨੇ?
ਇਹ 4:30 ਵਜੇ ਮੀਟਿੰਗ ਹੈ ਜੀ, ਰੈਡੀਸਨ ਬਲੂ ਫਿਰੋਜ਼ਪੁਰ ਰੋਡ 'ਚ ਹੈ ਔਰ ਇਹ ਅਸੀਂ ਜਿਹੜੀਆਂ ਇੰਡਸਟਰੀਅਲ ਐਸੋਸੀਏਸ਼ਨਸ ਹੈ, ਉਹਨਾਂ ਨੂੰ ਕਿਹਾ, ਉਹ ਇਨਵਾਈਟ ਕਰ ਰਹੇ ਆ ਤੇ ਉਹਨਾਂ ਦੇ ਮੈਂਬਰ ਸਾਰੇ ਪੰਜਾਬ 'ਚ ਹੀ ਹੈ। ਹਾਂਜੀ।
ਸਰ, ਆਲ ਇੰਡਸਟਰੀ ਦੀ ਮੀਟਿੰਗ ਹੈਗੀ ਹੈ?
ਹਾਂਜੀ, ਆਲ ਇੰਡਸਟਰੀ ਦੀ।
ਸਰ, ਮੁੱਦਾ ਅਹਿਮ ਕੀ ਰੱਖਿਆ ਗਿਆ ਵਾ ਇੰਡਸਟਰੀ ਦੇ, ਕੀ ਕੀ ਗੱਲਬਾਤ ਹੋਵੇਗੀ ਆਮਨੋ ਸਾਹਮਣੇ?
ਇਹੀ ਮੈਂ ਤੁਹਾਨੂੰ ਦੱਸਿਆ ਹੈਗਾ, ਜੇ ਉਹਨਾਂ ਦੇ ਕੋਈ ਇਸ਼ੂਜ਼ ਆ, ਉਹ ਸੁਣੇ ਜਾਣਗੇ। ਜਿਹੜੇ ਇਸ਼ੂਜ਼ ਅੱਜ ਤੱਕ ਰਿਜ਼ੋਲਵ ਹੋ ਚੁੱਕੇ, ਉਹਨਾਂ ਦੇ ਉੱਪਰ ਉਹਨਾਂ ਦੇ ਟਿਪਸ ਲਏ ਜਾਣਗੇ, ਉਹਨਾਂ ਦੀਆਂ ਮਤਲਬ ਕਿ ਸੈਟੀਸਫੈਕਸ਼ਨ ਦੇਖਾਂਗੇ ਹੋਈ ਹੈ, ਨਹੀਂ ਹੋਈ ਹੈ, ਹੋਰ ਉਹਨਾਂ ਨੂੰ ਕੁਝ ਚਾਹੀਦਾ। ਪਲੱਸ ਉਹਨਾਂ ਦੇ ਖਿਆਲਾਤ ਲਿੱਤੇ ਜਾਣਗੇ, ਉਹਨਾਂ ਦੇ ਸੁਜੈਸ਼ਨਸ ਲਿੱਤੇ ਜਾਣਗੇ ਕਿ ਸਾਨੂੰ ਅੱਗੇ ਪੰਜਾਬ 'ਚ ਕੀ ਕਰਨਾ ਚਾਹੀਦਾ ਤਾਂ ਕਿ ਨਵੀਂ ਇਨਵੈਸਟਮੈਂਟ ਵੀ ਆਵੇ ਔਰ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਹੈ, ਉਹ ਵੀ ਮਤਲਬ ਕਿ ਚੰਗੀ ਤਰ੍ਹਾਂ ਚੱਲੇ।
ਸਰ, ਸਨਅਤਕਾਰਾਂ ਨੂੰ ਹੁਣ ਤੱਕ ਕੀ ਕੀ ਜਿਹੜਾ ਵਾ ਸਰਕਾਰ ਵੱਲੋਂ ਕੰਮ ਕੀਤੇ ਗਏ ਨੇ ਜਾਂ ਤੁਹਾਡੇ ਵੱਲੋਂ ਜਿਹੜੇ ਕੰਮ ਕੀਤੇ ਗਏ ਨੇ?
ਉਹ ਕਾਫੀ ਕੰਮ ਹੈਗੇ ਜੀ। ਉਹ ਮੈਨੂੰ ਕੱਲ CICU ਦੇ ਹੈਗੇ ਉਪਕਾਰ ਸਿੰਘ ਜੀ, ਉਹੀ ਕਹਿ ਰਹੇ ਸੀਗੇ ਵੀ ਕਾਫੀ ਸਾਡੀਆਂ ਜਿਹੜੇ ਇਸ਼ੂਜ਼ ਆ, ਰਿਜ਼ੋਲਵ ਹੋ ਗਏ। ਜਿਸ ਤਰ੍ਹਾਂ OTS ਸਭ ਤੋਂ ਵੱਡਾ ਇਸ਼ੂ ਸੀਗਾ, ਜਿਹੜਾ PSIC ਦੇ ਪਲਾਟ ਸੀ, ਉਹ ਹੋ ਗਿਆ। ਫੋਕਲ ਪੁਆਇੰਟ ਦੀਆਂ ਰੋਡਸ ਕਿੰਨੇ ਸਾਲਾਂ ਦੀਆਂ ਨਹੀਂ ਹੋਈਆਂ ਸੀ, 15 ਸਾਲ ਹੋ ਗਏ ਸੀ, ਸਾਰੇ ਇੰਡਸਟਰੀਲਿਸਟ ਸ਼ਿਕਾਇਤ ਕਰਦੇ ਸੀ, ਉਹ ਹੋ ਗਿਆ। ਨੈਚੁਰਲੀ ਇਸ਼ੂਜ਼ ਤਾਂ ਹੋਰ ਵੀ ਬੜੇ ਜਿਹੜੇ ਇੰਡਸਟਰੀ ਨੂੰ ਸਿੱਧਾ ਬੈਨੀਫਿਟ ਕਰਦੇ, ਜਿਸ ਤਰ੍ਹਾਂ ESI hospital ਅਸੀਂ ਅਪਗ੍ਰੇਡ ਕਰਾਤਾ, ਉਹ ਵੀ ਇੰਡਸਟਰੀਅਲ ਵਰਕਰਸ ਆਉਂਦੇ ਆ। ਫਿਰ ਏਅਰਪੋਰਟ ਆ ਰਿਹਾ, ਉਹਦੇ ਨਾਲ ਵੀ ਇੰਡਸਟਰੀ ਨੂੰ ਬੜਾਵਾ ਮਿਲੇਗਾ। ਔਰ ਹੋਰ ਵੀ ਬੜੇ ਇਸ਼ੂ ਹੈ, ਜਿੱਦਾਂ ਜਿਹੜੇ ਇੰਡਸਟਰੀਅਲ ਬਾਈ ਲਾਜ਼ ਹੈ ਇਹਨਾਂ ਦੇ ਡਰਾਇੰਗਸ ਦੇ, ਉਹ ਵੀ ਈਜ਼ ਆਊਟ ਕੀਤੇ ਆ। ਇਹ ਸਾਰੇ ਹੋਰ ਵੀ ਬੜੇ ਇਸ਼ੂ ਹੈਗੇ ਆ, ਬਟ ਹਰ ਇਸ਼ੂ ਤੇ ਉੱਤੇ ਕੱਲ ਡਿਸਕਸ਼ਨ ਹੋਏਗੀ।
ਸਰ, ਪਹਿਲਾਂ ਵੀ ਸਰਕਾਰ ਵੱਲੋਂ ਮੀਟਿੰਗਾਂ ਹੁੰਦੀਆਂ ਰਹੀਆਂ, ਮੁੱਖ ਮੰਤਰੀ ਖੁਦ ਸਨਅਤਕਾਰਾਂ ਨਾਲ ਮੀਟਿੰਗ ਕਰਦੇ ਰਹੇ ਨੇ, ਕੱਲ ਵੀ ਇੱਕ ਮੀਟਿੰਗ ਹੋਵੇਗੀ, ਤਾਂ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਦਾ ਸਨਅਤਕਾਰਾਂ ਦੇ ਵਿੱਚ ਜਦੋਂ ਆਮਨੇ ਸਾਹਮਣੇ ਜਦੋਂ ਗੱਲਬਾਤ ਹੁੰਦੀ ਸਰਕਾਰ?
ਨਹੀਂ ਜੀ, ਬੜਾ ਉਤਸ਼ਾਹ ਹੈ। ਉਹ ਪਹਿਲੀਆਂ ਮੀਟਿੰਗਾਂ ਦੇ ਬੜੇ ਫਾਇਦੇ ਹੋਏ ਆ, ਜਿੰਨੇ ਪ੍ਰੋਮਿਸ ਕੀਤੇ ਗਏ ਸੀ, ਕਾਫੀ ਇਸ਼ੂ ਰਿਜ਼ੋਲਵ ਹੋ ਗਏ। ਐਸੇ ਲਈ ਅਸੀਂ ਲਗਾਤਾਰ ਮੀਟਿੰਗਾਂ ਕਰਦੇ ਰਹੀਦਾ ਔਰ ਪਤਾ ਕਰਦੇ ਰਹੀਦਾ ਵੀ ਕੋਈ ਇਸ਼ੂ ਤਾਂ ਨਹੀਂ ਹੈਗਾ।
ਸਰ, ਸਿਵਲ ਹਸਪਤਾਲ ਨੂੰ ਲੈ ਕੇ ਵੀ ਨਵੀਂ ਅਪਗ੍ਰੇਡ ਹੋ ਰਹੀ ਹੈ, ਉਸ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ।
ਸਿਵਲ ਹਸਪੀਟਲ ਜੀ ਬਣ ਚੁੱਕਾ ਹੈ, ਬਿਲਕੁਲ ਕੰਪਲੀਟ ਹੈ। ਉਹਦੀ ਪਰਸੋਂ 18 ਤਰੀਕ ਨੂੰ ਉਹਦੀ ਓਪਨਿੰਗ ਹੈ ਔਰ ਜਿਹੜਾ ਰੈਨੋਵੇਟਡ, ਅਪਗ੍ਰੇਡਡ ਦੀ ਨਵਾਂ ਆਪਰੇਸ਼ਨ ਥੀਏਟਰ ਬਣਾਇਆ ਹਾਈ ਟੈਕ, ਜਿਹਦੇ ਚ ਆਰਥੋ, ਨਾਰਮਲ ਸਾਰੀਆਂ ਉਹ ਆਪਰੇਸ਼ਨਸ ਹੋ ਸਕਦੇ ਆ। ਲੇਟੈਸਟ ਹੈਗਾ, ਲੇਟੈਸਟ ਟੈਕਨੋਲੋਜੀ ਵਾਲਾ।
ਔਰ ਸਾਰਾ ਰੈਨੋਵੇਟ ਕੀਤਾ ਹੈਗਾ civil hospital, including OPD, emergency, ਜਿਹੜਾ ਇਹਨਾਂ ਦਾ ਆਪਰੇਸ਼ਨ ਥੀਏਟਰ ਹੈ, ਹੋਰ ਵਾਰਡਸ ਹੈਗੇ, ਮੇਲ ਵਾਰਡਸ, ਫੀਮੇਲ ਵਾਰਡਸ, ਸਾਰਾ ਕੁਝ। ਬੜੇ ਕੰਮ ਹੋਏ ਆ ਸਿਵਲ ਹਸਪੀਟਲ ਦੇ, 20 25 ਕੰਮ ਕੀਤੇ ਆ ਔਰ ਉਹਨੂੰ ਬਿਲਕੁਲ ਜਾਨ ਦਿੱਤੀ ਅਸੀਂ ਸਿਵਲ ਹਸਪੀਟਲ ਨੂੰ।
ਸਰ, 3 ਸਾਲ ਦਾ ਕਾਰਜਕਾਲ ਵੀ ਪੂਰਾ ਹੋ ਚੁੱਕਾ ਸਰਕਾਰ ਦਾ। ਭਗਵੰਤ ਮਾਨ ਸਾਹਿਬ ਨੇ ਅੱਜ ਟਵੀਟ ਵੀ ਕੀਤਾ, ਵਧਾਈ ਵੀ ਦਿੱਤੀ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ, ਮੈਂ ਵੀ ਵਧਾਈ ਦਿੰਦਾ ਜੀ। 3 ਸਾਲਾਂ 'ਚ ਇਹੋ ਜਿਹੇ ਇਸ਼ੂ ਅਸੀਂ ਸੋਲਵ ਕੀਤੇ ਆ ਜਿਹੜੇ 20 20 25 25 ਸਾਲ ਪੁਰਾਣੇ ਸੀਗੇ। ਆ ਜਿਹੜਾ OTS ਹੀ ਹੋਇਆ, 32 ਸਾਲ ਪੁਰਾਣਾ। ਏਅਰਪੋਰਟ 2000 ਦਾ ਹੀ ਡਿਸਕਸ਼ਨ ਚੱਲੀ ਜਾਂਦੀ, 25 ਸਾਲ ਪੁਰਾਣਾ। ਫਿਰ ਮਤਲਬ ਕਿ ਆ ਜਿਹੜੀਆਂ ਫੋਕਲ ਪੁਆਇੰਟ ਦੀਆਂ ਸੜਕਾਂ, 15 ਸਾਲ ਦਾ ਰੌਲਾ ਪਿਆ ਹੋਇਆ ਸੀਗਾ। ਹੋਰ ਬੜੇ ਪ੍ਰੋਜੈਕਟ ਹੈਗੇ ਆ, ਲੰਬੀ ਚੌੜੀ ਡਿਟੇਲ ਹੈ ਕਿ ਜਿਹੜੇ ਇੰਨੇ ਸਾਲਾਂ 'ਚ ਨਹੀਂ ਹੋਏ ਸੀਗੇ, ਉਹ ਅਸੀਂ ਕੀਤੇ ਆ ਪੂਰੇ।
ਤਾਂ ਬਿਲਕੁਲ ਇਹ ਸਨ ਸੰਜੀਵ ਅਰੋੜਾ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਵਧੇਰੇ ਅਪਡੇਟ ਲਈ ਦੇਖਦੇ ਰਹੋ ਤੁਸੀਂ jagbani ਟੀਵੀ।